ਨੌਜਵਾਨ ਆਕਾਸ਼ਦੀਪ ਦੀ ਮੌਤ ਹੋਏ ਨੂੰ ਕਾਫੀ ਸਮਾਂ ਬੀਤ ਗਿਆ ਤੇ ਪਰਿਵਾਰ ਇਸ ਵਕਤ ਵੀ ਇਨਸਾਫ ਦੀ ਮੰਗ ਨੂੰ ਲੈ ਕੇ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਮੀਟਿੰਗ ਤੇ ਮੀਟਿੰਗ ਮਿਲ ਰਹੀ ਹੈ, ਪਰ ਕੋਈ ਹੱਲ ਜਿਹੜਾ ਹੈ ਨਹੀਂ ਮਿਲ ਰਿਹਾ। ਮੰਗ ਕੀਤੀ ਜਾ ਰਹੀ ਕਿ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਤਾਂ ਇਸ ਵਕਤ ਤਮਾਮ ਜਥੇਬੰਦੀਆਂ ਅਤੇ ਪਰਿਵਾਰਕ ਮੈਂਬਰ ਜਿਹੜੇ ਨੇ ਇੱਥੇ ਮੌਜੂਦ ਨੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ। ਇਸ ਵਕਤ ਅ, ਗੱਲਬਾਤ ਕਰ ਲੈਣੇ, ਪਹਿਲੇ ਉਹਨਾਂ ਫਾਦਰ ਸਾਹਿਬ ਮੌਜੂਦ ਨੇ। ਅ, ਸਰ, ਹੁਣ ਤੱਕ ਕੀ ਕੁਝ ਹੋਇਆ ਹੈ? ਕੋਈ ਗੱਲਬਾਤ ਤੁਰੀ ਹੁਣ ਤੱਕ?
ਅ, ਗੱਲਬਾਤ ਤਾਂ ਇਹੀ ਤੁਰੀ ਹੈ ਜੀ ਵੀ ਪੰਦਰਾਂ ਅਗਸਤ ਨੂੰ ਸਾਨੂੰ ਇਹਨਾਂ ਨੇ ਬੁਲਾ ਕੇ ਸਾਈਡ 'ਤੇ ਲਿਜਾ ਕੇ ਪੁਲਿਸ ਲਾਈਨ ਦੇ ਵਿੱਚ ਇਹ ਵਿਸ਼ਵਾਸ ਦਿਆ ਵੀ ਸ਼ਹੀਦ ਆਕਾਸ਼ਦੀਪ ਦੇ ਪਰਿਵਾਰ ਨੂੰ ਅਸੀਂ ਮਿਲਾਵਾਂਗੇ ਸੀ ਐਮ ਸਾਹਿਬ ਨਾਲ। ਪਰ ਅਸੀਂ ਬਾਰਾਂ ਇੱਕ ਵਜੇ ਤੱਕ ਬੈਠੇ ਰਹੇ ਉੱਥੇ ਹਾਲ 'ਚ, ਪਰ ਸਾਨੂੰ ਜਦੋਂ ਭ- ਭਗਵੰਤ ਮਾਨ ਸਾਹਿਬ ਇੱਥੋਂ ਚਲੇ ਗਏ, ਉਦੋਂ ਸਾਨੂੰ ਸੱਦ ਲਿਆ। ਸ਼ਹੀਦ ਆਕਾਸ਼ਦੀਪ ਨੂੰ ਕੋਈ ਇਨਸਾਫ ਨਹੀਂ ਦੇ ਰਹੇ, ਕੋਈ ਮੀਟਿੰਗ ਨਹੀਂ। ਅੱਜ ਉੱਨੀ ਤਰੀਕ ਦੀ ਮੀਟਿੰਗ ਦਿੱਤੀ ਸੀ ਇਹਨਾਂ ਨੇ ਅਤੇ ਅੱਜ ਵੀ ਫੇਕ ਹੀ ਨਿਕਲੀ ਹੈ ਜੀ।
ਅੱਜ ਮੀਟਿੰਗ 'ਚ ਆਏ ਸੀ, ਕੋਈ ਗੱਲਬਾਤ ਹੋਈ? ਮਿਲੇ ਡੀ ਸਾਹਿਬ ਨੂੰ?
ਕੋਈ ਡੀਸੀ ਸਾਹਿਬ ਨਹੀਂ ਮਿਲੇ ਸਾਨੂੰ। ਸਾਨੂੰ ਐਸਪੀ ਸਾਹਿਬ ਮਿਲੇ ਸੀਗੇ ਜਾਂ ਹੋਰ ਅਧਿਕਾਰੀ ਮਿਲੇ ਆ। ਉਹਨਾਂ ਨੇ ਕਿਹਾ ਵੀ ਤੁਹਾਡਾ ਦੁਬਾਰਾ ਲੈਟਰ ਅਸੀਂ ਚੰਡੀਗੜ੍ਹ ਪਹੁੰਚਾਵਾਂਗੇ। ਲੈਟਰ ਫੜ ਕੇ ਫੇਰ ਰੱਖ ਲਿਆ ਬਸ।
ਕੀ ਲੱਗਦਾ ਹੈ, ਤੁਸੀਂ ਇੰਨਾ ਟਾਈਮ ਤੋਂ ਸੰਘਰਸ਼ ਕਰ ਰਹੇ ਹੋ, ਮੰਗ ਕਰ ਰਹੇ ਹੋ, ਹੁਣ ਤੱਕ ਸੁਣਵਾਈ ਨਹੀਂ ਹੋਈ?
ਇਹ ਤਾਂ ਅਸੀਂ ਤਾਂ ਆਪਦੀ ਮੰਗ ਰੱਖੀ ਹੈ, ਕੋਈ ਝੂਠ ਨਹੀਂ, ਸੱਚਾਈ ਆ ਵੀ ਆਕਾਸ਼ਦੀਪ ਸ੍ਰੀਨਗਰ ਡਿਊਟੀ ਦੌਰਾਨ ਸ਼ਹੀਦ ਹੋਇਆ। ਕੋਈ ਇਹ ਨਹੀਂ ਅਸੀਂ ਨਜਾਇਜ਼ ਮੰਗ ਰਹੇ ਹਾਂ, ਉਹਦਾ ਹੱਕ ਮੰਗ ਰਹੇ ਹਾਂ। ਵੇਖੋ ਕਦੋਂ ਦਿੰਦੇ ਆ, ਇਹ ਤਾਂ ਇਹਨਾਂ ਦਾ ਹੁਣ ਵੀ ਕਦੋਂ ਹੱਕ ਦੇ ਰਹੇ ਉਹਦਾ।
ਕੀ ਲੱਗਦਾ ਹੈ ਤੁਹਾਨੂੰ, ਹੁਣ ਤੱਕ ਕਾਰਵਾਈ ਨਹੀਂ ਹੋ ਰਹੀ, ਮੰਗ ਨਹੀਂ ਪੂਰੀ ਕੀਤੀ ਜਾ ਰਹੀ?
ਬਸ ਜੀ, ਹੁਣ ਤਾਂ ਇਹੀ ਆ, ਆਸ ਲਾ ਕੇ ਆ ਜਾਂਦੇ ਆ ਡੇਲੀ ਵੀ ਚਲੋ ਕੋਈ ਨਾ ਕੋਈ ਇਨਸਾਫ ਮਿਲੂਗਾ, ਪਰ ਹੁਣ ਤੱਕ ਕੋਈ ਇਨਸਾਫ ਨਹੀਂ। ਧੱਕੇ ਆ, ਧੱਕੇ ਖਾ ਰਹੇ ਆ। ਜਦੋਂ ਆਉਣੇ ਆ, ਸਾਨੂੰ ਬਸ ਬਿਠਾ ਦਿੰਦੇ ਆ, ਟਾਈਮ ਦੇ ਦਿੰਦੇ ਆ ਵੀ ਵੇਟ ਕਰੋ। ਵੇਟ ਕਰਕੇ, ਵੇਟ ਕਰਨ ਦੇ ਬਾਵਜੂਦ ਵੀ ਸਾਨੂੰ ਇਹ ਜਵਾਬ ਦਿੱਤਾ ਜਾਂਦਾ ਕਿ ਕੋਈ ਗੱਲ ਨਹੀਂ, ਤੁਹਾਡੀ ਲੈਟਰ ਦੇ ਜਾਓ। ਬਹੁਤ ਲੈਟਰ ਦੇ ਚੁੱਕੇ ਆ, ਹੁਣ ਅਸੀਂ ਅੱਕ ਗਏ ਲੈਟਰ ਦੇ ਦੇ ਕੇ। ਬਹੁਤ ਲੈਟਰ ਦੇ ਤੇ, ਪਰ ਕੋਈ ਸੁਣਵਾਈ ਨਹੀਂ ਜੀ। ਹਾਂਜੀ।
ਕਨੀਆ ਜੀ, ਕੀ ਲੱਗਦਾ ਹੈ, ਸੁਣਵਾਈ ਨਹੀਂ ਹੋ ਰਹੀ? ਪਿਛਲੀ ਵਾਰ ਡੱਲੇਵਾਲ ਸਾਹਿਬ ਆਪ ਵੀ ਆਏ ਸੀ, ਪ੍ਰੋਟੈਸਟ ਕੀਤਾ ਗਿਆ। ਹੁਣ ਕਿਵੇਂ ਲੜਾਈ ਲੜੀ ਜਾਵੇਗੀ? ਅਫਸਰ ਨਹੀਂ ਮਿਲ ਰਹੇ, ਲਾਰੇ ਲਗਾਏ ਜਾ ਰਹੇ ਨੇ।
ਵੇਖੋ, ਇਸ ਮੈਟਰ ਦੇ ਉੱਤੇ ਲੜਾਈ ਲੜਨ ਲਈ ਮਜਬੂਰ ਹੋਣਾ ਪਵੇ ਪਰਿਵਾਰ ਨੂੰ ਤਾਂ ਇੱਕ ਬਹੁਤ ਮੰਦਭਾਗਾ ਹੈ, ਕਿਉਂਕਿ ਇੱਕ ਮਾਪਿਆਂ ਦਾ ਅ, ਨੌਜਵਾਨ ਪੁੱਤ ਹੈ ਜਿਹੜਾ ਅਗਨੀਵੀਰ ਫੌਜ ਦੇ ਵਿੱਚ ਭਰਤੀ ਹੋਇਆ, ਦੇਸ਼ ਦੀ ਸੇਵਾ ਕਰਨ ਲਈ ਅੱਗੇ ਆਇਆ। ਆਪਰੇਸ਼ਨ ਸੰਦੂਰ ਦੇ ਵਿੱਚ ਉਹ ਅ, ਦੁਸ਼ਮਣ ਨਾਲ ਲੋਹਾ ਲੈਂਦਾ ਗੋਲੀ ਦਾ ਸ਼ਿਕਾਰ ਹੋਇਆ ਔਰ ਉਹ ਸ਼ਹੀਦ ਹੋਇਆ। ਤਾਂ ਇਹ ਇੱਕ ਸ਼ਰਮਸ਼ਾਰ ਜਿਹੀ ਘਟਨਾ ਬਣਦੀ ਜਾ ਰਹੀ ਹੈ, ਜਿਸ ਤਰ੍ਹਾਂ ਸਰਕਾਰਾਂ ਉਹਨਾਂ ਦਾ ਮਾਨ ਸਨਮਾਨ, ਉਹਨਾਂ ਨੂੰ ਸ਼ਹੀਦ ਦੀ ਦਰਜਾ ਦੇਣ ਤੋਂ ਕਾਨਾਕਾਨੀ ਕਰ ਰਹੀਆਂ। ਵੇਖੋ, ਦੇਸ਼ ਦੀ ਰੱਖਿਆ ਕਰਨ ਲਈ ਦੇਸ਼ ਦੇ ਲੋਕਾਂ ਨੇ, ਨੌਜਵਾਨਾਂ ਨੇ ਅੱਗੇ ਆਉਣਾ ਹੁੰਦਾ। ਜੇਕਰ ਅਜਿਹੇ ਹਾਲਾਤ ਬਣਨਗੇ, ਜਿਹੜੇ ਨੌਜਵਾਨ ਫੌਜ ਦੇ ਵਿੱਚ ਮਾਣ ਨਾਲ ਭਰਤੀ ਹੋ ਕੇ ਆਪਦੇ ਦੇਸ਼ ਦੀ ਸੇਵਾ ਲਈ ਅੱਗੇ ਆਉਂਦੇ ਆ, ਤਾਂ ਉਹਨਾਂ ਦੇ ਜੇਕਰ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਉਹਨਾਂ ਨੂੰ ਦੇਸ਼ ਦੀ ਰੱਖਿਆ ਕਰਦਿਆਂ ਸ਼ਹੀਦੀ ਦੇ ਜਾਮ ਪੀਣੇ ਪੈਂਦੇ ਆ, ਤੇ ਫਿਰ ਬਾਅਦ ਦੇ ਵਿੱਚ ਉਹਨਾਂ ਦੀ ਚਿਖਾ ਰੁਲਣੀ, ਉਹਨਾਂ ਨੂੰ ਸ਼ਹੀਦੀ ਦਰਜੇ ਨਾ ਮਿਲਣੇ, ਤਾਂ ਫਿਰ ਇੱਕ ਬਹੁਤ ਮੰਦਭਾਗੀ ਘਟਨਾ ਹੈ। ਤਾਂ ਫਿਰ ਮਾਤਾ ਪਿਤਾ ਨੂੰ ਉਸ ਸ਼ਹੀਦ ਨੂੰ ਇਨਸਾਫ ਦਿਵਾਉਣਾ, ਉਹਨੂੰ ਸ਼ਹੀਦੀ ਦਰਜਾ ਲੈ ਕੇ ਦੇਣਾ, ਤਾਂ ਫਿਰ ਦੇਸ਼ ਦੇ ਬਾਕੀ ਨਾਗਰਿਕਾਂ ਦੀ ਲੋੜ ਬਣ ਜਾਂਦੀ ਹੈ ਵੀ ਅਸੀਂ ਇਹਨਾਂ ਸ਼ਹੀਦਾਂ ਦੀਆਂ ਇਸ ਤਰ੍ਹਾਂ ਸ਼ਹਾਦਤਾਂ ਨੂੰ ਕਿਵੇਂ ਰੋਲ ਸਕਦੇ ਹਾਂ।
ਕਿਵੇਂ ਕਿਵੇਂ ਹੁਣ ਸੰਘਰਸ਼ ਕਿਵੇਂ ਖੜਾ ਕਰੋਗੇ? ਕੀ ਰੂਪਰੇਖਾ ਤਿਆਰ ਕੀਤੀ ਗਈ ਹੈ? ਕਿਹਦੇ ਵਿਰੁੱਧ ਲੜਨਾ ਹੈ? ਕੀ ਕੁਝ ਹੋਏਗਾ?
ਵੇਖੋ, ਵਿਰੁੱਧ ਤਾਂ ਸਰਕਾਰਾਂ ਦੇ ਹੀ ਲੜਿਆ ਜਾਣਾ ਹੈ, ਸਿਸਟਮ ਨੂੰ ਚਲਾਉਣ ਵਾਲੀਆਂ ਸਰਕਾਰਾਂ ਹੈ। ਦੇਸ਼ ਦੀ ਰੱਖਿਆ ਲਈ ਭਰਤੀਆਂ ਖੋਲ੍ਹਣੀਆਂ, ਸਰਕਾਰਾਂ ਖੋਲ੍ਹਦੀਆਂ ਤੇ ਨੌਜਵਾਨ ਅੱਗੇ ਆਉਂਦੇ ਆ। ਉਹ ਤਾਂ ਸਰਕਾਰ ਦੇ ਖਿਲਾਫ ਹੀ ਸੰਘਰਸ਼ ਹੋਣਾ। ਉਹ ਜਿਹੇ ਜਿਹਾ ਸਰਕਾਰ ਨੂੰ ਵੇਖਦੇ ਆ, ਕੋਈ ਜਲਦੀ ਉਹਨਾਂ ਨੂੰ ਸ਼ਹੀਦੀ ਦਰਜਾ ਦਿੰਦੀ ਹੈ ਤੇ ਕਿ ਨਹੀਂ ਦਿੰਦੀ। ਸੰਘਰਸ਼ ਤਾਂ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖਿਆ ਪਹਿਲਾਂ ਡੱਲੇਵਾਲ ਸਾਹਿਬ ਆਪ ਆਏ ਨੇ ਇੱਥੇ ਡੀਸੀ ਦਫ਼ਤਰ ਦੇ ਅੱਗੇ, ਸੈਂਕੜੇ ਕਿਸਾਨਾਂ ਦਾ ਇੱਥੇ ਮਾਰਚ ਹੋਇਆ ਸ਼ਹਿਰ ਦੇ ਵਿੱਚ ਔਰ ਇੱਥੇ ਪ੍ਰੋਟੈਸਟ ਹੋਇਆ। ਉਹਨੂੰ ਹੋਰ ਅੱਗੇ ਵਧਾਇਆ ਜਾਊ। ਬੇਸ਼ੱਕ ਇੱਥੇ ਕੋਈ ਪੀਸਫੁਲੀ ਸ਼ਾਂਤਮਈ ਕੋਈ ਲੰਬਾ ਸਮਾਂ ਵੀ ਕੋਈ ਮੋਰਚਾ ਲਾ ਕੇ ਬਹਿਣਾ ਪਿਆ ਤਾਂ ਬੈਠ ਬੈਠਣ ਲਈ ਤਿਆਰ।
ਠੀਕ ਹੈ, thank you very much. ਤਾਂ ਬਿਲਕੁਲ ਇਹ ਤਮਾਮ ਲੋਕ ਨੇ, ਜਵਾਨ ਦਾ ਪਰਿਵਾਰ ਨਾਲ ਕਿਸਾਨ ਮੌਜੂਦ ਨੇ। ਨਾਰਾ ਬੇਸ਼ੱਕ ਲਾਇਆ ਜਾਂਦਾ ਹੈ ਜੈ ਜਵਾਨ ਜੈ ਕਿਸਾਨ ਦਾ, ਪਰ ਇਸ ਵਕਤ ਤਸਵੀਰ ਇਹ ਹੈ ਕਿ ਇੱਕ ਜਵਾਨ ਨੂੰ ਉਸ ਦਾ ਹੱਕ ਦਿਵਾਉਣ ਦੇ ਲਈ ਕਿਸਾਨਾਂ ਨੂੰ ਨਾਲ ਖੜਨਾ ਪਿਆ ਅਤੇ ਇਸ ਵਕਤ ਜਿਹੜੀ ਲੜਾਈ ਲੜੀ ਜਾਣੀ ਹੈ ਉਸ ਦੀ ਰੂਪਰੇਖਾ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਤਾਂ ਆਉਣ ਵਾਲੇ ਸੰਘਰਸ਼, ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਫਰੀਦਕੋਟ ਤੋਂ ਇੱਕ ਵੱਡਾ ਸੰਘਰਸ਼ ਜਿਹੜਾ ਸ਼ੁਰੂ ਹੋਵੇ, ਜਿਸ ਵਿੱਚ ਕਿ ਮੁੱਖ ਤੌਰ ਤੇ ਮੰਗ ਹੈਗੀ ਹੈ ਕਿ ਜੋ ਅਗਨੀਵੀਰ ਆਕਾਸ਼ਦੀਪ ਜਿਸ ਦੀ ਮੌਤ ਹੋ ਗਈ ਸੀ ਗੋਲੀ ਲੱਗਣ ਨਾਲ, ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਨਾਲ ਹੋਰ ਜਿਹੜੇ ਬੈਨੀਫਿਟਸ ਨੇ ਉਹ ਪਰਿਵਾਰ ਨੂੰ ਮਿਲਣ। ਇਸ ਮੰਗ ਨੂੰ ਲੈ ਕੇ ਇਸ ਵਕਤ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਪਰ ਹਾਲ ਦੀ ਘੜੀ ਵੇਖਦੇ ਹਾਂ ਕਿ ਅਗਲਾ ਜਿਹੜਾ ਹੈਗਾ ਦ੍ਰਿਸ਼ ਕਿਸ ਤਰੀਕੇ ਨਿਕਲ ਕੇ ਸਾਹਮਣੇ ਆਉਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ। ਨੌਜਵਾਨ ਆਕਾਸ਼ਦੀਪ ਦੀ ਮੌਤ ਹੋਏ ਨੂੰ ਕਾਫੀ ਸਮਾਂ ਬੀਤ ਗਿਆ ਤੇ ਪਰਿਵਾਰ ਇਸ ਵਕਤ ਵੀ ਇਨਸਾਫ ਦੀ ਮੰਗ ਨੂੰ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੈ। ਮੀਟਿੰਗ ਤੇ ਮੀਟਿੰਗ ਮਿਲ ਰਹੀ ਹੈ, ਪਰ ਕੋਈ ਹੱਲ ਜਿਹੜਾ ਹੈ ਨਹੀਂ ਮਿਲ ਰਿਹਾ। ਮੰਗ ਕੀਤੀ ਜਾ ਰਹੀ ਕਿ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ। ਤਾਂ ਇਸ ਵਕਤ ਤਮਾਮ ਜਥੇਬੰਦੀਆਂ ਅਤੇ ਪਰਿਵਾਰਕ ਮੈਂਬਰ ਜਿਹੜੇ ਨੇ ਇੱਥੇ ਮੌਜੂਦ ਨੇ। ਤਾਂ ਤਸਵੀਰ ਤੁਸੀਂ ਵੇਖ ਸਕਦੇ ਹੋ। ਇਸ ਵਕਤ ਗੱਲਬਾਤ ਕਰ ਲੈਣੇ ਪਹਿਲੇ ਉਹਨਾਂ ਫਾਦਰ ਸਾਹਿਬ ਮੌਜੂਦ ਨੇ। ਸਰ, ਹੁਣ ਤੱਕ ਕੀ ਕੁਝ ਹੋਇਆ ਹੈ? ਕੋਈ ਗੱਲਬਾਤ ਤੁਰੀ ਹੁਣ ਤੱਕ?
ਗੱਲਬਾਤ ਤਾਂ ਇਹੀ ਤੁਰੀ ਹੈ ਜੀ ਵੀ ਪੰਦਰਾਂ ਅਗਸਤ ਨੂੰ ਸਾਨੂੰ ਇਹਨਾਂ ਨੇ ਬੁਲਾ ਕੇ ਸਾਈਡ 'ਤੇ ਲਿਜਾ ਕੇ ਪੁਲਿਸ ਲਾਈਨ ਦੇ ਵਿੱਚ ਇਹ ਵਿਸ਼ਵਾਸ ਦਿਆ ਵੀ ਸ਼ਹੀਦ ਆਕਾਸ਼ਦੀਪ ਦੇ ਪਰਿਵਾਰ ਨੂੰ ਅਸੀਂ ਮਿਲਾਵਾਂਗੇ ਸੀ ਐਮ ਸਾਹਿਬ ਨਾਲ, ਪਰ ਅਸੀਂ ਬਾਰਾਂ ਇੱਕ ਵਜੇ ਤੱਕ ਬੈਠੇ ਰਹੇ ਉੱਥੇ ਹਾਲ 'ਚ, ਪਰ ਸਾਨੂੰ ਜਦੋਂ ਭਗਵੰਤ ਮਾਨ ਸਾਹਿਬ ਇੱਥੋਂ ਚਲੇ ਗਏ ਉਦੋਂ ਸਾਨੂੰ ਸੱਦ ਲਿਆ। ਸ਼ਹੀਦ ਆਕਾਸ਼ਦੀਪ ਨੂੰ ਕੋਈ ਇਨਸਾਫ ਨਹੀਂ ਦੇ ਰਹੇ, ਕੋਈ ਮੀਟਿੰਗ ਨਹੀਂ। ਅੱਜ ਉੱਨੀ ਤਰੀਕ ਦੀ ਮੀਟਿੰਗ ਦਿੱਤੀ ਸੀ ਇਹਨਾਂ ਨੇ ਅਤੇ ਅੱਜ ਵੀ ਫੇਕ ਹੀ ਨਿਕਲੀ ਹੈ ਜੀ।
ਅੱਜ ਮੀਟਿੰਗ 'ਚ ਆਏ ਸੀ, ਕੋਈ ਗੱਲਬਾਤ ਹੋਈ, ਮਿਲੇ ਡੀ ਸਾਹਿਬ ਨੂੰ?
ਕੋਈ ਡੀ ਸੀ ਸਾਹਿਬ ਨਹੀਂ ਮਿਲੇ ਸਾਨੂੰ, ਸਾਨੂੰ ਐਸ ਪੀ ਸਾਹਿਬ ਮਿਲੇ ਸੀਗੇ ਜਾਂ ਹੋਰ ਅਧਿਕਾਰੀ ਮਿਲੇ ਆ। ਉਹਨਾਂ ਨੇ ਕਿਹਾ ਵੀ ਤੁਹਾਡਾ ਦੁਬਾਰਾ ਲੈਟਰ ਅਸੀਂ ਚੰਡੀਗੜ੍ਹ ਪਹੁੰਚਾਵਾਂਗੇ, ਲੈਟਰ ਫੜ ਕੇ ਫੇਰ ਰੱਖ ਲਿਆ ਬਸ।
ਕੀ ਲੱਗਦਾ ਹੈ, ਤੁਸੀਂ ਇੰਨਾ ਟਾਈਮ ਤੋਂ ਸੰਘਰਸ਼ ਕਰ ਰਹੇ ਹੋ, ਮੰਗ ਕਰ ਰਹੇ ਹੋ, ਹੁਣ ਤੱਕ ਸੁਣਵਾਈ ਨਹੀਂ ਹੋਈ?
ਇਹ ਤਾਂ ਅਸੀਂ ਤਾਂ ਆਪਦੀ ਮੰਗ ਰੱਖੀ ਹੈ, ਕੋਈ ਝੂਠ ਨਹੀਂ, ਸੱਚਾਈ ਆ ਵੀ ਆਕਾਸ਼ਦੀਪ ਸ੍ਰੀਨਗਰ ਡਿਊਟੀ ਦੌਰਾਨ ਸ਼ਹੀਦ ਹੋਇਆ। ਕੋਈ ਇਹ ਨਹੀਂ ਅਸੀਂ ਨਜਾਇਜ਼ ਮੰਗ ਰਹੇ ਹਾਂ, ਉਹਦਾ ਹੱਕ ਮੰਗ ਰਹੇ ਹਾਂ। ਵੇਖਿਓ ਕਦੋਂ ਦਿੰਦੇ ਆ, ਇਹ ਤਾਂ ਇਹਨਾਂ ਦਾ ਹੁਣ ਵੀ ਕਦੋਂ ਹੱਕ ਦੇ ਰਹੇ ਉਹਦਾ।
ਕੀ ਲੱਗਦਾ ਹੈ ਤੁਹਾਨੂੰ, ਹੁਣ ਤੱਕ ਕਾਰਵਾਈ ਨਹੀਂ ਹੋ ਰਹੀ, ਮੰਗ ਨਹੀਂ ਪੂਰੀ ਕੀਤੀ ਜਾ ਰਹੀ?
ਬਸ ਜੀ, ਹੁਣ ਤਾਂ ਇਹੀ ਆ, ਆਸ ਲਾ ਕੇ ਆ ਜਾਂਦੇ ਆ ਡੇਲੀ ਵੀ ਚਲੋ ਕੋਈ ਨਾ ਕੋਈ ਇਨਸਾਫ ਮਿਲੂਗਾ, ਪਰ ਹੁਣ ਤੱਕ ਕੋਈ ਇਨਸਾਫ ਨਹੀਂ। ਧੱਕੇ ਆ, ਧੱਕੇ ਖਾ ਰਹੇ ਆ। ਜਦੋਂ ਆਉਣੇ ਆ ਸਾਨੂੰ ਬਸ ਬਿਠਾ ਦਿੰਦੇ ਆ, ਟਾਈਮ ਦੇ ਦਿੰਦੇ ਆ ਵੀ ਵੇਟ ਕਰੋ। ਵੇਟ ਕਰਕੇ, ਵੇਟ ਕਰਨ ਦੇ ਬਾਵਜੂਦ ਵੀ ਸਾਨੂੰ ਇਹ ਜਵਾਬ ਦਿੱਤਾ ਜਾਂਦਾ ਕਿ ਕੋਈ ਗੱਲ ਨਹੀਂ, ਤੁਹਾਡੀ ਲੈਟਰ ਦੇ ਜਾਓ। ਬਹੁਤ ਲੈਟਰ ਦੇ ਚੁੱਕੇ ਆ, ਹੁਣ ਅਸੀਂ ਅੱਕ ਗਏ ਲੈਟਰ ਦੇ ਦੇ ਕੇ। ਬਹੁਤ ਲੈਟਰ ਦੇ ਤੇ ਪਰ ਕੋਈ ਸੁਣਵਾਈ ਨਹੀਂ ਜੀ। ਹਾਂਜੀ।
ਕਨੀਆ ਜੀ, ਕੀ ਲੱਗਦਾ ਹੈ, ਸੁਣਵਾਈ ਨਹੀਂ ਹੋ ਰਹੀ? ਪਿਛਲੀ ਵਾਰ ਡੱਲੇਵਾਲ ਸਾਹਿਬ ਆਪ ਵੀ ਆਏ ਸੀ, ਪ੍ਰੋਟੈਸਟ ਕੀਤਾ ਗਿਆ, ਹੁਣ ਕਿਵੇਂ ਲੜਾਈ ਲੜੀ ਜਾਵੇਗੀ? ਅਫਸਰ ਨਹੀਂ ਮਿਲ ਰਹੇ, ਲਾਰੇ ਲਗਾਏ ਜਾ ਰਹੇ ਨੇ।
ਵੇਖੋ, ਇਸ ਮੈਟਰ ਦੇ ਉੱਤੇ ਲੜਾਈ ਲੜਨ ਲਈ ਮਜਬੂਰ ਹੋਣਾ ਪਵੇ ਪਰਿਵਾਰ ਨੂੰ ਤਾਂ ਇੱਕ ਬਹੁਤ ਮੰਦਭਾਗਾ ਹੈ, ਕਿਉਂਕਿ ਇੱਕ ਮਾਪਿਆਂ ਦਾ ਨੌਜਵਾਨ ਪੁੱਤ ਹੈ ਜਿਹੜਾ ਅਗਨੀਵੀਰ ਫੌਜ ਦੇ ਵਿੱਚ ਭਰਤੀ ਹੋਇਆ, ਦੇਸ਼ ਦੀ ਸੇਵਾ ਕਰਨ ਲਈ ਅੱਗੇ ਆਇਆ। ਆਪਰੇਸ਼ਨ ਸੰਦੂਰ ਦੇ ਵਿੱਚ ਉਹ ਦੁਸ਼ਮਣ ਨਾਲ ਲੋਹਾ ਲੈਂਦਾ ਗੋਲੀ ਦਾ ਸ਼ਿਕਾਰ ਹੋਇਆ ਔਰ ਉਹ ਸ਼ਹੀਦ ਹੋਇਆ। ਤਾਂ ਇਹ ਇੱਕ ਸ਼ਰਮਸਾਰ ਜਿਹੀ ਘਟਨਾ ਬਣਦੀ ਜਾ ਰਹੀ ਹੈ, ਜਿਸ ਤਰ੍ਹਾਂ ਸਰਕਾਰਾਂ ਉਹਨਾਂ ਦਾ ਮਾਨ ਸਨਮਾਨ, ਉਹਨਾਂ ਨੂੰ ਸ਼ਹੀਦ ਦੀ ਦਰਜਾ ਦੇਣ ਤੋਂ ਕਾਨਾਕਾਨੀ ਕਰ ਰਹੀਆਂ। ਵੇਖੋ, ਦੇਸ਼ ਦੀ ਰੱਖਿਆ ਕਰਨ ਲਈ ਦੇਸ਼ ਦੇ ਲੋਕਾਂ ਨੇ, ਨੌਜਵਾਨਾਂ ਨੇ ਅੱਗੇ ਆਉਣਾ ਹੁੰਦਾ। ਜੇਕਰ ਅਜਿਹੇ ਹਾਲਾਤ ਬਣਨਗੇ, ਜਿਹੜੇ ਨੌਜਵਾਨ ਫੌਜ ਦੇ ਵਿੱਚ ਮਾਣ ਨਾਲ ਭਰਤੀ ਹੋ ਕੇ ਆਪਦੇ ਦੇਸ਼ ਦੀ ਸੇਵਾ ਲਈ ਅੱਗੇ ਆਉਂਦੇ ਆ, ਤਾਂ ਉਹਨਾਂ ਦੇ ਜੇਕਰ ਅਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ, ਉਹਨਾਂ ਨੂੰ ਦੇਸ਼ ਦੀ ਰੱਖਿਆ ਕਰਦਿਆਂ ਸ਼ਹੀਦੀ ਦੇ ਜਾਮ ਪੀਣੇ ਪੈਂਦੇ ਆ, ਤੇ ਫਿਰ ਬਾਅਦ ਦੇ ਵਿੱਚ ਉਹਨਾਂ ਦੀ ਚਿਖਾ ਰੁਲਣੀ, ਉਹਨਾਂ ਨੂੰ ਸ਼ਹੀਦੀ ਦਰਜੇ ਨਾ ਮਿਲਣੇ, ਤਾਂ ਫਿਰ ਇੱਕ ਬਹੁਤ ਮੰਦਭਾਗੀ ਘਟਨਾ ਹੈ। ਤਾਂ ਫਿਰ ਮਾਤਾ ਪਿਤਾ ਨੂੰ ਉਸ ਸ਼ਹੀਦ ਨੂੰ ਇਨਸਾਫ ਦਿਵਾਉਣਾ, ਉਹਨੂੰ ਸ਼ਹੀਦੀ ਦਰਜਾ ਲੈ ਕੇ ਦੇਣਾ, ਤਾਂ ਫਿਰ ਦੇਸ਼ ਦੇ ਬਾਕੀ ਨਾਗਰਿਕਾਂ ਦੀ ਲੋੜ ਬਣ ਜਾਂਦੀ ਹੈ ਵੀ ਅਸੀਂ ਇਹਨਾਂ ਸ਼ਹੀਦਾਂ ਦੀਆਂ ਇਸ ਤਰ੍ਹਾਂ ਸ਼ਹਾਦਤਾਂ ਨੂੰ ਕਿਵੇਂ ਰੋਲ ਸਕਦੇ ਹਾਂ।
ਕਿਵੇਂ ਕਿਵੇਂ ਹੁਣ ਸੰਘਰਸ਼ ਕਿਵੇਂ ਖੜਾ ਕਰੋਗੇ? ਕੀ ਰੂਪਰੇਖਾ ਤਿਆਰ ਕੀਤੀ ਗਈ ਹੈ? ਕਿਹਦੇ ਵਿਰੁੱਧ ਲੜਨਾ ਹੈ? ਕੀ ਕੁਝ ਹੋਏਗਾ?
ਵੇਖੋ, ਵਿਰੁੱਧ ਤਾਂ ਸਰਕਾਰਾਂ ਦੇ ਹੀ ਲੜਿਆ ਜਾਣਾ ਹੈ, ਸਿਸਟਮ ਨੂੰ ਚਲਾਉਣ ਵਾਲੀਆਂ ਸਰਕਾਰਾਂ ਹੈ।
ਦੇਸ਼ ਦੀ ਰੱਖਿਆ ਲਈ ਭਰਤੀਆਂ ਖੋਲ੍ਹਣੀਆਂ, ਸਰਕਾਰਾਂ ਖੋਲ੍ਹਦੀਆਂ ਤੇ ਨੌਜਵਾਨ ਅੱਗੇ ਆਉਂਦੇ ਆ। ਉਹ ਤਾਂ ਸਰਕਾਰ ਦੇ ਖਿਲਾਫ ਵੀ ਸੰਘਰਸ਼ ਹੋਣਾ। ਉਹ ਜਿਹੇ ਜਿਹਾ ਸਰਕਾਰ ਨੂੰ ਵੇਖਦੇ ਆ, ਕੋਈ ਜਲਦੀ ਉਹਨਾਂ ਨੂੰ ਸ਼ਹੀਦੀ ਦਰਜਾ ਦਿੰਦੀ ਹੈ ਤੇ ਕਿ ਨਹੀਂ ਦਿੰਦੀ। ਸੰਘਰਸ਼ ਤਾਂ ਸ਼ੁਰੂ ਹੋ ਚੁੱਕਿਆ। ਤੁਸੀਂ ਦੇਖਿਆ ਪਹਿਲਾਂ ਡੱਲੇਵਾਲ ਸਾਹਿਬ ਆਪ ਆਏ ਨੇ ਇੱਥੇ ਡੀਸੀ ਦਫ਼ਤਰ ਦੇ ਅੱਗੇ, ਸੈਂਕੜੇ ਕਿਸਾਨਾਂ ਦਾ ਇੱਥੇ ਮਾਰਚ ਹੋਇਆ ਸ਼ਹਿਰ ਦੇ ਵਿੱਚ ਔਰ ਇੱਥੇ ਪ੍ਰੋਟੈਸਟ ਹੋਇਆ। ਉਹਨੂੰ ਹੋਰ ਅੱਗੇ ਵਧਾਇਆ ਜਾਊ। ਬੇਸ਼ੱਕ ਇੱਥੇ ਕੋਈ ਪੀਸਫੁਲੀ ਸ਼ਾਂਤਮਈ ਕੋਈ ਲੰਬਾ ਸਮਾਂ ਵੀ ਕੋਈ ਮੋਰਚਾ ਲਾ ਕੇ ਬਹਿਣਾ ਪਿਆ ਤਾਂ ਬੈਠ ਬੈਠਣ ਲਈ ਤਿਆਰ।
ਠੀਕ ਹੈ, thank you very much. ਤਾਂ ਬਿਲਕੁਲ ਇਹ ਤਮਾਮ ਲੋਕ ਨੇ, ਜਵਾਨ ਦਾ ਪਰਿਵਾਰ ਨਾਲ ਕਿਸਾਨ ਮੌਜੂਦ ਨੇ। ਨਾਰਾ ਬੇਸ਼ੱਕ ਲਾਇਆ ਜਾਂਦਾ ਹੈ ਜੈ ਜਵਾਨ ਜੈ ਕਿਸਾਨ ਦਾ, ਪਰ ਇਸ ਵਕਤ ਤਸਵੀਰ ਇਹ ਹੈ ਕਿ ਇੱਕ ਜਵਾਨ ਨੂੰ ਉਸ ਦਾ ਹੱਕ ਦਿਵਾਉਣ ਦੇ ਲਈ ਕਿਸਾਨਾਂ ਨੂੰ ਨਾਲ ਖੜਨਾ ਪਿਆ ਹੈ ਅਤੇ ਇਸ ਵਕਤ ਜਿਹੜੀ ਲੜਾਈ ਲੜੀ ਜਾਣੀ ਹੈ ਉਸ ਦੀ ਰੂਪਰੇਖਾ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਹੈ। ਤਾਂ ਆਉਣ ਵਾਲੇ ਸੰਘਰਸ਼, ਆਉਣ ਵਾਲੇ ਦਿਨਾਂ ਵਿੱਚ ਹੋ ਸਕਦਾ ਫਰੀਦਕੋਟ ਤੋਂ ਇੱਕ ਵੱਡਾ ਸੰਘਰਸ਼ ਜਿਹੜਾ ਸ਼ੁਰੂ ਹੋਵੇ, ਜਿਸ ਵਿੱਚ ਕਿ ਮੁੱਖ ਤੌਰ ਤੇ ਮੰਗ ਹੈਗੀ ਹੈ ਕਿ ਜੋ ਅਗਨੀਵੀਰ ਆਕਾਸ਼ਦੀਪ ਜਿਸ ਦੀ ਮੌਤ ਹੋ ਗਈ ਸੀ ਗੋਲੀ ਲੱਗਣ ਨਾਲ, ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਨਾਲ ਹੋਰ ਜਿਹੜੇ ਬੈਨੀਫਿਟਸ ਨੇ ਉਹ ਪਰਿਵਾਰ ਨੂੰ ਮਿਲਣ। ਇਸ ਮੰਗ ਨੂੰ ਲੈ ਕੇ ਇਸ ਵਕਤ ਲਗਾਤਾਰ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਪਰ ਹਾਲ ਦੀ ਘੜੀ ਵੇਖਦੇ ਹਾਂ ਕਿ ਅਗਲਾ ਜਿਹੜਾ ਹੈਗਾ ਦ੍ਰਿਸ਼ ਕਿਸ ਤਰੀਕੇ ਨਿਕਲ ਕੇ ਸਾਹਮਣੇ ਆਉਂਦਾ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera ਟੀਵੀ।